ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ, ਉਹ ਹੈਗੀਆਂ ਜੀ ਆਪਣੀ ਬੈੱਡ ਸੀਟਾਂ। ਤੇ ਆਪਾਂ ਜਦੋਂ ਬੈੱਡਾਂ ਦੇ ਉੱਤੇ ਵਿਛਾਉਂਦੇ ਹਾਂ ਤੇ ਜੀ ਦੇਖੋ ਜੀ, ਗਰਮੀਆਂ ਦੀਆਂ ਕਾਟਨ ਦੀਆਂ ਚਾਦਰਾਂ ਤਾਂ ਬਹੁਤ ਆਸਾਨੀ ਦੇ ਨਾਲ ਇਕੱਠੀਆਂ ਹੋ ਜਾਂਦੀਆਂ ਨੇ। ਤੇ ਮੈਂ ਤੁਹਾਨੂੰ ਸਿੰਪਲ ਤੇ ਸੌਖਾ ਤਰੀਕਾ ਦੱਸੂੰਗੀ, ਨਾ ਹੀ ਆਪਾਂ ਨੇ ਉਹਦੇ ਉੱਤੇ ਕੱਟ ਲਗਾਉਣਾ ਤੇ ਨਾ ਹੀ ਆਪਾਂ ਨੂੰ ਮਸ਼ੀਨ ਦੀ ਲੋੜ ਆ। ਤੇ ਬਹੁਤ ਹੀ ਵਧੀਆ ਤਰੀਕਾ, ਤੁਹਾਡੀ ਬੈੱਡ ਸੀਟ ਜਦੋਂ ਤੁਸੀਂ ਇੱਕ ਵਾਰੀ ਵੀ ਵਿਛਾਤੀ ਨਾ, ਤੁਹਾਡੀ ਬਿਲਕੁਲ ਵੀ ਇਹ ਇਕੱਠੀ ਨਹੀਂ ਹੋਊਗੀ। ਤੇ ਮੈਂ ਤੁਹਾਨੂੰ ਜਿਹੜੇ ਤਰੀਕੇ ਨਾਲ ਦੱਸੂੰਗੀ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਦੇਖੋ ਜੀ, ਇਹ ਪੂਰਾ ਫੁੱਲ ਸਾਈਜ਼ ਆਪਣੀ ਇਹ ਬੈੱਡ ਸੀਟ ਦਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੇ ਦੇਖੋ ਜੀ, ਜਿਹੜੀ ਇਹ ਦੂਸਰੀ ਆਪਾਂ ਨੇ ਬੈੱਡ ਸੀਟ ਤੁਹਾਨੂੰ ਵਿਛਾ ਕੇ ਦਿਖਾਉਣੀ ਆ, ਤੇ ਉਹ ਦੇਖੋ ਅਲੱਗ ਤਰੀਕਾ ਹੋਊਗਾ, ਬਹੁਤ ਹੀ ਵਧੀਆ। ਉਹ ਜਿਹੜੇ ਆਪਣੇ ਗੱਦੇ ਨੇ ਨਾ, ਗੱਦਿਆਂ ਦੇ ਵਿੱਚ ਜਮਾਂ ਹੀ ਬਿਲਕੁਲ ਫੋਲਡ ਹੋ ਜਾਣੀ ਆ। ਤੇ ਆਪਾਂ ਨੂੰ ਨਾ ਹੀ ਕੱਟ ਲਗਾਉਣ ਦੀ ਲੋੜ ਆ ਤੇ ਨਾ ਹੀ ਆਪਾਂ ਨੂੰ ਮਸ਼ੀਨ ਦੀ ਲੋੜ ਆ। ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ। ਤੁਸੀਂ ਇੱਕ ਵਾਰੀ ਇਹ ਤਰੀਕਾ ਜਦੋਂ ਦੇਖ ਲਿਆ, ਤੁਸੀਂ ਵਾਰ-ਵਾਰ ਇਹ ਸਾਰੀਆਂ ਚਾਦਰਾਂ ਦਾ ਇਹੀ ਤਰੀਕਾ ਹੀ ਵਰਤੋਗੇ। ਤੇ ਚਲੋ ਆਪਾਂ ਹੁਣ ਕਰਦੇ ਹਾਂ ਜੀ ਵੀਡੀਓ ਸਟਾਰਟ। ਲਓ ਜੀ, ਆਪਾਂ ਤੁਹਾਨੂੰ ਨਾ ਬੈੱਡ ਸੀਟ ਪਹਿਲਾਂ ਖੋਲ ਕੇ ਦਿਖਾਉਂਦੇ ਹਾਂ। ਲਓ ਜੀ, ਆਪਾਂ ਨੇ ਬੈੱਡ ਦੇ ਉੱਤੇ ਪੂਰੀ ਬੈੱਡ ਸੀਟ ਲਈ ਵਿਛਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਨੇ ਕਿਹੜੇ ਤਰੀਕੇ ਨਾਲ ਇਹਨੂੰ ਨਾ ਫੋਲਡ ਕਰਨਾ ਆ, ਉਹ ਤਰੀਕਾ ਤੁਹਾਨੂੰ ਆਪਾਂ ਦੱਸਾਂਗੇ ਹੁਣ। ਲਓ ਜੀ, ਆਪਾਂ ਨੇ ਨਾ ਜਿਹੜੀ ਬੈੱਡ ਸੀਟ ਵਿਛਾਈ ਸੀਗੀ, ਤੁਸੀਂ ਨਾ ਇਸ ਤਰ੍ਹਾਂ ਨਾ ਜਿਹੜੀ ਆਪਣੀ ਹੇਠਾਂ ਵਾਧੂ ਚਾਦਰ ਸੀ, ਉਹਨੂੰ ਤੁਸੀਂ ਨਾ ਇਸ ਤਰ੍ਹਾਂ ਫੋਲਡ ਕਰ ਦੇਣਾ। ਆਹ ਫੋਲਡ ਕੀਤੀ ਤੁਸੀਂ ਦੇਖ ਸਕਦੇ ਹੋ ਨਾ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਆਪਾਂ ਇਹਨੂੰ ਉੱਪਰਲੀ ਸਾਈਡ ਤੇ ਫੋਲਡ ਕਰ ਦੇਣਾ। ਇੱਧਰਲੀ ਸਾਈਡ ਤੋਂ ਵੀ ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਦੇਣਾ। ਤੁਸੀਂ ਆਪਦੇ ਗੱਦੇ ਦੇ ਹਿਸਾਬ ਨਾਲ ਨਾ ਉਸ ਤਰੀਕੇ ਨਾਲ ਤੁਸੀਂ ਫੋਲਡ ਕਰਨੀ ਆ। ਤੇ ਆਪਣੇ ਗੱਦਿਆਂ ਦੀ ਸਾਈਡਾਂ ਦੀ ਦਿਸਣੇ ਚਾਹੀਦੇ ਨੇ ਗੱਦੇ, ਉੱਪਰ ਰੱਖ ਕੇ ਹੀ ਤੁਸੀਂ ਚਾਦਰ ਨੂੰ ਫੋਲਡ ਕਰਨਾ ਆ। ਦੇਖ ਸਕਦੇ ਹੋ ਨਾ ਤੁਸੀਂ ਚੰਗੀ ਤਰ੍ਹਾਂ ਨਾਲ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਲਿੱਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਇਸ ਤਰ੍ਹਾਂ ਫੋਲਡ ਕਰ ਦਾਂਗੇ। ਆਪਾਂ ਨੇ ਜੀ ਇਹਦੇ ਚਾਰੇ ਹੀ ਕੋਨੇ ਇਸ ਤਰ੍ਹਾਂ ਇਹਨੂੰ ਫੋਲਡ ਕਰਤਾ, ਤੁਸੀਂ ਦੇਖ ਸਕਦੇ ਹੋ।
ਤੇ ਆਹ ਉੱਪਰਲੀ ਸਾਈਡ ਤੋਂ ਵੀ ਆਪਾਂ ਨੇ ਜੀ ਫੋਲਡ ਕਰਤੀ ਸੀਗੀ ਜੀ। ਹੁਣ ਆਪਾਂ ਨਾ ਤੁਹਾਨੂੰ bedsheet ਤੇ ਨਿਸ਼ਾਨੀਆਂ ਲਗਾ ਕੇ ਦਿਖਾਉਂਦੇ ਆ। ਤੁਸੀਂ ਪਹਿਲਾਂ ਤਾਂ ਇੱਧਰਲੀ ਸਾਈਡ ਤੇ ਇੰਨੀ ਨਿਸ਼ਾਨੀ ਲਗਾ ਲਿਓ। ਫਿਰ ਦੇਖੋ ਜੀ, ਆਪਾਂ ਨੇ ਜਿਸ ਤਰੀਕੇ ਨਾਲ ਚਾਦਰ ਨੂੰ ਫੋਲਡ ਕੀਤਾ ਹੋਇਆ, ਉਸ ਤਰੀਕੇ ਨਾਲ ਤੁਸੀਂ ਓਨੀ ਨਿਸ਼ਾਨੀ ਹੀ ਇੱਧਰ ਨੂੰ ਲਗਾਉਣੀ ਆ। ਇੱਕ ਨਿਸ਼ਾਨੀ ਇੱਧਰ ਨੂੰ ਲਗਾ ਲਈ, ਇੱਕ ਇੱਧਰ ਨੂੰ ਲਗਾ ਲਈ, ਬਸ ਹੋਰ ਆਪਾਂ ਨੇ ਕੁਛ ਨਹੀਂ ਕਰਨਾ ਹੈਗਾ। ਆਪਾਂ ਨੇ ਜੀ ਹੋਰ ਕੁਛ ਨਹੀਂ ਕਰਨਾ ਹੈਗਾ, ਬਸ ਇੱਧਰ ਨੂੰ ਇੱਕ ਨਿਸ਼ਾਨੀ ਲਗਾਈ ਹੈ ਤੇ ਇੱਕ ਆਪਾਂ ਇੱਧਰ ਨੂੰ ਲਗਾਈ ਹੈ। ਜਿੰਨੀ ਆਪਾਂ ਨੇ ਚਾਦਰ ਨੂੰ ਫੋਲਡ ਕੀਤਾ ਹੋਇਆ, ਉੱਥੇ ਤੱਕ ਹੀ ਤੁਸੀਂ ਨਿਸ਼ਾਨੀ ਲਗਾਉਣੀ ਆ। ਦੇਖੋ ਜੀ, ਇਹਨੂੰ ਨਾ ਤੁਸੀਂ ਇਸ ਤਰੀਕੇ ਨਾਲ ਜਿਹੜੀ ਆਪਣੀ ਆਹ ਨਿਸ਼ਾਨੀ ਆ। ਲਓ ਜੀ, ਆਪਾਂ ਨੇ ਜਿਹੜੀ ਇਹ ਪੈਨ ਨਾਲ ਨਿਸ਼ਾਨੀ ਲਗਾਈ ਸੀਗੀ ਤੇ ਇਹਨੂੰ ਹੁਣ ਆਪਾਂ ਸਿਉਂ ਦਾਂਗੇ ਸੂਈ ਧਾਗਾ ਲੈ ਕੇ। ਤੁਸੀਂ ਮਸ਼ੀਨ ਨਾਲ ਵੀ ਸਿਉਂ ਸਕਦੇ ਹੋ ਤੇ ਸੂਈ ਧਾਗੇ ਨਾਲ ਵੀ ਸਿਉਂ ਸਕਦੇ ਹੋ। ਤੇ ਬਹੁਤ ਹੀ ਵਧੀਆ ਆਪਣਾ ਕਾਰਨਰ ਬਣ ਕੇ ਤਿਆਰ ਹੋ ਜਾਣਾ ਵਾ। ਤੇ ਆਪਾਂ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਲਓ ਜੀ, ਆਪਾਂ ਨੇ ਜਿਹੜਾ ਇਹ ਨਿਸ਼ਾਨੀ ਲਗਾਈ ਸੀਗੀ, ਇਹਨੂੰ ਆਪਾਂ ਨੇ ਇੱਥੇ ਤੱਕ ਸਿਉਣ ਮਾਰਤੀ। ਤੇ ਹੁਣ ਜਿਹੜਾ ਆਪਣਾ ਜੀ ਦੇਖੋ ਇੱਧਰਲੀ ਸਾਈਡ ਵਾਲਾ ਖੂੰਜਾ, ਤੁਸੀਂ ਇਹਨੂੰ ਇਸ ਤਰ੍ਹਾਂ ਕਵਰ ਕਰ ਸਕਦੇ ਹੋ। ਆਪਾਂ ਇੱਧਰਲੀ ਸਾਈਡ ਵੀ ਤੁਹਾਨੂੰ ਫੋਲਡ ਕਰਕੇ ਦਿਖਾਉਂਦੇ ਆ। ਆਪਣਾ ਇਹ ਕਾਰਨਰ ਬਣ ਕੇ ਬਿਲਕੁਲ ਹੀ ਤਿਆਰ ਆ ਜੀ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਇਸ ਤਰ੍ਹਾਂ ਚਾਦਰ ਨੂੰ ਫੋਲਡ ਕਰ ਸਕਦੇ ਹੋ, ਤੁਹਾਡੀ ਚਾਦਰ ਬਿਲਕੁਲ ਵੀ ਨਹੀਂ ਹਿੱਲੂਗੀ ਜੀ। ਆਪਾਂ ਇਸ ਤਰ੍ਹਾਂ ਸਾਰੇ ਹੀ ਖੂੰਜੇ ਬਣਾ ਦਾਂਗੇ। ਦੇਖੋ ਜੀ, ਤੁਹਾਡਾ ਇਹ ਖੂੰਜਾ ਜਿਹੜਾ ਆਪਣਾ ਇਹ ਬੈੱਡ ਦਾ ਕਾਰਨਰ ਆ, ਇਹ ਬਣ ਕੇ ਦੇਖੋ ਤਿਆਰ ਹੋ ਗਿਆ। ਤੇ ਬਹੁਤ ਹੀ ਸੌਖਾ ਤਰੀਕਾ ਹੈ, ਜ਼ਿਆਦਾ ਔਖਾ ਨਹੀਂ ਜੀ ਹੈਗਾ। ਤੇ ਤੁਸੀਂ ਮਸ਼ੀਨ ਦੇ ਨਾਲ ਵੀ ਲਗਾ ਸਕਦੇ ਹੋ ਤੇ ਸੂਈ ਧਾਗੇ ਨਾਲ ਵੀ ਕਰ ਸਕਦੇ ਹੋ।
ਤੇ ਜਿਹੜਾ ਆਪਣਾ ਇਹ ਇੱਧਰਲਾ ਸਾਈਡ ਵਾਲਾ ਕੋਨਾ ਹੁੰਦਾ, ਤੇ ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰ ਲਓ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਦੇਖੋ ਆਪਣਾ ਫੋਲਡ ਹੋ ਗਿਆ। ਤੇ ਨਾ ਹੀ ਤੁਹਾਡੀ ਇਹ ਬੈੱਡ ਸੀਟਾਂ ਨਹੀਂ ਬਿਲਕੁਲ ਵੀ ਇਕੱਠੀਆਂ ਹੋਣਗੀਆਂ, ਤੁਹਾਨੂੰ ਵਾਰ-ਵਾਰ ਵਿਛਾਉਣ ਦੀ ਨਹੀਂ ਪਰੇਸ਼ਾਨੀ ਹੋਊਗੀ। ਕਈ ਵਾਰੀ ਬੈੱਡ ਸੀਟਾਂ ਦੇ ਵੀ ਕੱਪੜੇ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਬਹੁਤ ਜਲਦੀ ਇਕੱਠੀਆਂ ਹੋ ਜਾਂਦੀਆਂ ਨੇ ਜੀ। ਲਓ ਜੀ, ਇਹ ਵੀ ਆਪਣਾ ਕਾਰਨਰ ਬਣ ਕੇ ਤਿਆਰ ਆ। ਇਹ ਵੀ ਆਪਣਾ ਕਾਰਨਰ ਬਣ ਕੇ ਤਿਆਰ ਆ ਬਿਲਕੁਲ। ਦੇਖੋ ਜੀ, ਬਹੁਤ ਹੀ ਸੌਖੇ ਤਰੀਕੇ ਨਾਲ। ਹੁਣ ਆਪਣਾ ਇੱਕ ਰਹਿ ਗਿਆ ਜੀ, ਉਹ ਵੀ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਨਾਲ ਬਣਾ ਕੇ ਤੇ ਫਿਰ ਆਪਾਂ ਸਾਰੀ ਚਾਦਰ ਹੀ ਫੋਲਡ ਕਰਕੇ ਬੈੱਡ ਦੇ ਉੱਤੇ ਵਿਛਾ ਕੇ ਦਿਖਾਉਂਦੇ ਹਾਂ। ਲਓ ਜੀ, ਆਪਾਂ ਨੇ ਚਾਦਰ ਨੂੰ ਚੰਗੀ ਤਰ੍ਹਾਂ ਨਾਲ ਦਿੱਤਾ ਫੋਲਡ ਕਰ ਤੇ ਹੁਣ ਆਪਾਂ ਇਹਨੂੰ ਨਾ ਸਾਰੀ ਨੂੰ ਬੈੱਡ ਦੇ ਉੱਤੇ ਵਿਛਾ ਕੇ ਦਿਖਾਉਂਦੇ ਹਾਂ। ਲਓ ਜੀ, ਆਪਾਂ ਨੇ ਬੈੱਡ ਸੀਟ ਬਿਲਕੁਲ ਹੀ ਸੈੱਟ ਕਰਤੀ ਤੇ ਬਿਲਕੁਲ ਵੀ ਤੁਹਾਡੀ ਇਹ ਬੈੱਡ ਸੀਟ ਨਹੀਂ ਹੁਣ ਬੈੱਡ ਦੇ ਉੱਤੋਂ ਖਿਸਕੂਗੀ ਤੇ ਜਿੰਨੀ ਮਰਜ਼ੀ ਤੁਸੀਂ ਇਹਨੂੰ ਹਿਲਾਈ ਜਾਇਓ ਚਾਦਰ ਨੂੰ। ਤੇ ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਸੀ। ਸਿਰਫ ਇੱਕ ਥੋੜ੍ਹਾ ਜਿਹਾ ਆਏਂ ਆ ਵੀ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਇਹ ਖੂੰਜਾ ਜਿਹੜਾ ਆਪਾਂ ਨੇ ਕਾਰਨਰ ਤਿਆਰ ਕੀਤਾ ਆ ਵੀ ਕਿਵੇਂ ਤਿਆਰ ਹੋਊਗਾ। ਲਓ ਜੀ, ਤੁਸੀਂ ਚਾਰੇ ਪਾਸੇ ਨੂੰ ਚੈੱਕ ਕਰ ਸਕਦੇ ਹੋ ਤੇ ਆਪਣੀ ਬੈੱਡ ਸੀਟ ਨੂੰ, ਤੇ ਬਹੁਤ ਹੀ ਵਧੀਆ ਇਹਦੇ ਜੀ ਚਾਰੇ ਕਾਰਨਰ ਬਣ ਕੇ ਤਿਆਰ ਹੋਏ ਨੇ ਤੇ ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਸੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।